ਆ ਵੀਰਪਾਲ ਆ ਵਿਚਾਰੀ ਗਿੱਟਿਆਂ 'ਚ ਸੰਗਲ ਬੰਨ੍ਹ ਕੇ ਘੁੰਮਦੀ ਆ। ਨਿੱਕੀਆਂ ਨਿੱਕੀਆਂ ਬੇਟੀਆਂ ਚਾਰ ਇਹਦੀਆਂ। 10ਵੀਂ 'ਚ ਪੜ੍ਹਦੀ ਧੀ ਨੂੰ ਵਿਆਹੁਣਾ ਪੈ ਗਿਆ ਕਿਉਂਕਿ ਮਾਂ ਠੀਕ ਨਹੀਂ ਸੀ। ਬਾਪ ਦੇ ਜੋ ਦਿਮਾਗ 'ਚ ਆਈ, ਜੋ ਰਿਸ਼ਤੇਦਾਰਾਂ ਨੇ ਸੁਝਾਈ, ਇਹਨੇ ਆਪਣੀ ਧੀ 13-14 ਸਾਲ ਦੀ ਵਿਆਹਤੀ। ਤੇ ਅਸੀਂ ਘਰੇ ਬੈਠੇ ਗੱਲਾਂ ਕਰੇ, ਬੜੀ ਛੋਟੀ ਉਮਰ 'ਚ ਵਿਆਹਤੀ ਕੁੜੀ, ਬੜਾ ਮਾੜਾ ਕੀਤਾ। ਬਈ ਕਿਸੇ ਨੇ ਤਾਂ ਆ ਕੇ ਰੋਕਦੇ ਇਹਨੂੰ, ਕੋਈ ਬਾਂਹ ਫੜਦਾ ਕਿ ਕੋਈ ਕਹਿੰਦਾ ਵੀ ਨਾ ਗੁਰਬਾਜ ਸਿੰਘ, ਮੇਰੀ ਵੀ ਇਹ ਧੀ ਆ, ਮੈਂ ਤੇਰੇ ਨਾਲ ਖੜਾ, ਇਹਨੂੰ ਪੜ੍ਹਾ ਤੂੰ। ਗੁਰਬਾਜ ਬਾਈ, ਪਿੰਡ 'ਚੋਂ ਕੋਈ ਮਦਦ ਕਰਦੇ ਲੋਕ?
1% ਨਹੀਂ।
ਨਹੀਂ ਕਿਸੇ ਨੇ ਦਵਾਈ ਦਵਾਈ ਹੋਵੇ?
ਨਾ ਜੀ।
ਉਹ ਕੱਲਾ ਦਿਹਾੜੀ ਕਰਦਾ, ਆਪਣੀਆਂ ਕੁੜੀਆਂ ਦੇ ਢਿੱਡ ਭਰਦਾ, ਨਾਲ ਨਾਲ ਇਹਨੂੰ ਵੀ ਰੋਟੀ ਪਾਣੀ ਖਵਾਉਂਦਾ, ਨਾਲੇ ਉਹਨੂੰ ਬੰਨ੍ਹ ਕੇ ਰੱਖਦਾ, ਨਾਲੇ ਆਪਦੀ ਇੱਜ਼ਤ ਬਚਾ ਰਿਹਾ, ਨਾਲੇ ਆਪਣੀਆਂ ਧੀਆਂ ਦੀ ਇੱਜ਼ਤ ਵੀ ਬਚਾ ਰਿਹਾ। ਕਿੱਧਰ ਨੂੰ ਜਾਵੇ ਗੁਰਬਾਜ? ਉਹਦੇ ਕਿਹੜਾ ਕੋਈ ਵਿਚਾਰੇ ਦੇ ਮੁਰੱਬੇ ਆ? ਕੋਈ ਵੀ ਨਹੀਂ ਬਾਈ, ਇੱਕ ਬੰਦਾ ਵੀ ਨਹੀਂ ਉੱਠ ਕੇ ਖੜਾ ਹੋ ਸਕਿਆ ਪਿੰਡ 'ਚੋਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਵੀਰਪਾਲ ਕੌਰ ਆ ਭੈਣ, ਸੰਗਲ ਨਾਲ ਬੰਨ੍ਹੀ ਹੋਈ ਆ, ਘਰੇ ਬੰਨ੍ਹਣੀ, ਆਪਣੀ ਪਤਨੀ ਬੰਨ੍ਹ ਕੇ ਰੱਖਣੀ। ਨਿੱਕੀਆਂ ਨਿੱਕੀਆਂ ਬੇਟੀਆਂ ਚਾਰ ਇਹਦੀਆਂ। ਦੁੱਖ ਇਸ ਗੱਲ ਦਾ ਬਾਈ, ਇਹਨਾਂ ਦਾ ਪਿੰਡ ਕਿਹੜਾ?
ਮਧੀਰ ਹੈ ਜੀ।
ਮਧੀਰ। ਪਿੰਡ ਤੋਂ ਕੋਈ ਆਇਆ ਬਾਈ?
ਨਹੀਂ ਜੀ।
ਅੱਛਾ ਬਾਈ, ਤੇਰਾ ਕੀ ਨਾਮ ਬਾਈ?
ਪਿੰਡੋਂ ਨਾਲ ਹੈਲਪ। ਗੁਰਬਾਜ ਸਿੰਘ।
ਗੁਰਬਾਜ ਬਾਈ, ਪਿੰਡ ਚੋਂ ਕੋਈ ਮਦਦ ਕਰਦੇ ਲੋਕ?
1% ਨਹੀਂ।
ਨਹੀਂ ਕਿਸੇ ਨੇ ਦਵਾਈ ਦਵਾਈ ਹੋਵੇ?
ਨਾ ਜੀ।
ਕੋਈ ਰਾਸ਼ਨ ਦਿੰਦਾ ਹੋਵੇ?
ਨਾ ਜੀ, ਨਾ ਕੋਈ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਨਾ ਕੋਈ ਪਿੰਡ ਦਾ ਮੋਤਬਰ ਬੰਦਾ।
ਨਹੀਂ ਕਾਹ ਤੋਂ ਬਾਈ, ਕੀ ਗੁਰਬਾਜ, ਕੋਈ ਨਸ਼ਾ ਨੁਸ਼ਾ ਕਰਦਾ ਤੂੰ?
ਨਾ ਜੀ।
ਹਾਂ।
ਕੋਈ ਨਸ਼ਾ ਨਹੀਂ।
ਫਿਰ ਕਾਹ ਤੋਂ ਨਹੀਂ ਇਹਦੀ ਮਦਦ ਕਰੀ?
ਨਾ ਕਿਸੇ ਨੇ।
ਹੁਣ ਜਿਵੇਂ ਕੁੜੀ ਵਿਆਹੀ ਆ ਜਾਂ ਬੱਚੀਆਂ ਦੂਜੀਆਂ ਪੜ੍ਹਦੀਆਂ ਜਾਂ ਕੋਈ ਬਾਂਹ ਨਹੀਂ ਫੜ ਰਿਹਾ?
ਮੇਰੇ ਜਵਾਈ ਨੇ ਸਗੋਂ ਮੇਰੀ ਮਦਦ ਕੀਤੀ ਹੈ ਜੀ। ਨਵੀਂ ਨਵੀਂ ਸਕੀਰੀ ਹੈ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਲੈ ਕੇ ਚੱਲੋ ਡੈਡੀ ਜੀ, ਪੈਸੇ ਮੈਂ ਲਾਊਂ, ਪਰ ਮੈਂ ਆਖਿਆ ਵੀ ਨਹੀਂ, ਇਹ ਨਹੀਂ ਮੰਗਦਾ।
ਇਹਦੇ ਘਰ ਵਾਲੇ ਨੇ? ਨਹੀਂ ਪੈਸੇ ਲੱਗਣੇ ਨਹੀਂ ਗੁਰਬਾਜ ਸਿੰਘ ਕੋਈ ਵੀ।
ਹਾਂਜੀ, ਇਹ ਬਾਈਆਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਜੀ।
ਅੱਜ ਆਉਂਦੇ ਰਹਿਣ ਬਾਈ ਜਿਹੜੇ ਤੈਨੂੰ ਲੈ ਆਏ।
ਮੈਂ ਨਾ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਪਿੰਡ ਚੋਂ ਕਿਸੇ ਨੇ ਬਗਾਨੇ ਪਿੰਡ ਦੇ ਹੋ ਕੇ ਵੀ ਇਹਨਾਂ ਨੇ।
ਬਾਈ ਤੁਹਾਨੂੰ ਕਿੱਥੇ ਮਿਲੀ ਇਹ?
ਹਾਂਜੀ,
ਸਾਡੀ ਗਊਸ਼ਾਲਾ 'ਚ ਮਿਲੀ ਜੀ।
ਗਊਸ਼ਾਲਾ ਇਹਨਾਂ ਦੇ ਪਿੰਡ ਤੋਂ ਕਿੰਨੀ ਦੂਰ ਹੈ?
ਗਊਸ਼ਾਲਾ ਹੁਸਨਰ ਹੈ ਸਾਡੇ ਜੀ ਗਊਸ਼ਾਲਾ।
ਇਹਨਾਂ ਦੇ ਪਿੰਡ ਤੋਂ ਕਿੰਨੀ ਦੂਰ ਆ?
ਇਹਨਾਂ ਦੇ ਪਿੰਡ ਤੋਂ 6-7 ਕਿਲੋਮੀਟਰ ਹੈ ਜੀ।
ਉੱਥੇ ਆ ਗਈ ਤੁਰਦੀ ਤੁਰਦੀ ਹੈ।
ਉੱਥੇ ਤੁਰ ਕੇ ਰਾਤ ਨੂੰ ਆ ਗਈ।
ਅੱਛਾ,
ਰਾਤ ਨੂੰ ਉੱਥੇ ਸਾਡੇ ਬਾਹਰ ਗਊਸ਼ਾਲਾ ਦੇ ਵਿੱਚ ਰਹੀ ਜੀ।
ਕਿੰਨਾ ਟਾਈਮ ਪਹਿਲਾਂ ਦੀ ਗੱਲ ਹੈ?
ਇਹ ਹੁਣ ਤਾਂ 10 ਕੁ ਦਿਨਾਂ ਦੀ ਗੱਲ ਹੈ ਜੀ। 10-15 ਦਿਨ ਦੀ ਗੱਲ ਹੈ।
ਫਿਰ ਤੁਸੀਂ ਇਹਦੇ ਘਰੇ ਲੈ ਕੇ ਗਏ ਇਹਨੂੰ?
ਸਰ, ਸਾਡੇ ਕੋਲੇ ਪਹਿਲਾਂ ਵੀ ਇੱਕ ਦੋ ਵਾਰੀ ਆਈ ਸੀਗੀ, ਉਦੋਂ ਸਾਨੂੰ ਪਤਾ ਹੀ ਨਹੀਂ ਸੀ ਇੰਨੀ ਸਥਿਤੀ ਬਾਰੇ। ਸਾਨੂੰ ਤਾਂ ਹੁਣ ਜਦੋਂ ਅਸੀਂ ਘਰੇ ਲੈ ਗਏ, ਸਾਨੂੰ ਫਿਰ ਪਤਾ ਚੱਲਿਆ ਜੀ ਵੀ ਇਹਨਾਂ ਦੀ ਪੋਜੀਸ਼ਨ ਆ।
ਆਹ ਘਰ ਦੀ ਵੀਡੀਓ ਵੀ ਅਸੀਂ ਨਾਲ ਅਟੈਚ ਕੀਤੀ ਇਹਨਾਂ ਦੀ, ਤੁਸੀਂ ਦੇਖੋ ਘਰ 'ਚ ਕੀ ਹਾਲਾਤ ਸੀ।
ਹਾਂਜੀ ਹਾਂਜੀ।
ਨਿੱਕੇ ਨਿੱਕੀਆਂ ਚਾਰ ਧੀਆਂ, ਇੱਕ ਤਾਂ 10ਵੀਂ 'ਚ ਪੜ੍ਹਦੀ ਸੀ ਧੀ, ਕੀ ਨਾਂ ਦੱਸਿਆ ਸੀ ਪੁੱਤ ਤੂੰ ਆਪਣਾ? ਏਕਮਜੋਤ। 10ਵੀਂ 'ਚ ਪੜ੍ਹਦੀ ਧੀ ਨੂੰ ਵਿਆਹੁਣਾ ਪੈ ਗਿਆ ਕਿਉਂਕਿ ਮਾਂ ਠੀਕ ਨਹੀਂ ਸੀ। ਬਾਪ ਦੇ ਜੋ ਦਿਮਾਗ 'ਚ ਆਈ, ਜੋ ਰਿਸ਼ਤੇਦਾਰਾਂ ਨੇ ਸੁਝਾਈ, ਇਹਨੇ ਆਪਣੀ ਧੀ 13-14 ਸਾਲ ਦੀ ਵਿਆਹਤੀ।
ਚਲੋ ਅੱਜ ਵੀ ਹਜੇ ਬਾਈ ਦੱਸਦਾ ਗੁਰਬਾਜ ਸਿੰਘ, ਧੰਨਵਾਦ ਆ ਉਹਨਾਂ ਦਾ ਵੀ ਜਿਹੜਾ ਇਹਦਾ ਜਵਾਈ ਆ, ਉਹ ਪਰਿਵਾਰ ਇਹਨਾਂ ਦਾ ਸਾਥ ਵੀ ਦੇ ਰਿਹਾ, ਸਪੋਰਟ ਵੀ ਕਰ ਰਿਹਾ। ਪਰ ਕਿੰਨੀ ਛੋਟੀ ਉਮਰ ਆ ਹਜੇ ਏਕਮਨੂਰ ਕੌਰ ਦੀ, 10ਵੀਂ ਚ ਪੜ੍ਹਦੀ ਸੀ।
ਬਸ ਮਜਬੂਰੀ ਕਾਰਨ।
ਅਸੀਂ ਬੇਨਤੀ ਕਰਦੇ ਹਾਂ ਇਹਦੇ ਸਹੁਰੇ ਪਰਿਵਾਰ ਨੂੰ ਵੀ ਹੱਥ ਜੋੜ ਕੇ ਵੀ ਬਾਈ ਬਣ ਕੇ ਇਹਨੂੰ ਪੜ੍ਹਾਓ ਯਾਰ। ਜੇ ਕੁੜੀ ਪੜ੍ਹ ਸਕਦੀ ਹੈ ਨਾ, ਇਹਨੂੰ BA ਕਰਾ ਲਓ, ਵਧੀਆ ਕੋਈ ਸਰਕਾਰੀ ਜੌਬ ਕਰ ਸਕਦੀ ਹੈ, ਕੋਈ ਚੰਗਾ ਆਪਣਾ ਜੀਵਨ ਬਣਾ ਸਕਦੀ ਹੈ, ਤੁਹਾਡੇ ਘਰ ਦੀ, ਤੁਹਾਡੇ ਪਰਿਵਾਰ ਦੀ ਤਰੱਕੀ ਕਰ ਸਕਦੀ ਹੈ ਇਹ। ਇਹਨੂੰ ਅੱਗੇ ਪੜ੍ਹਨ ਲਾਓ ਬੱਚੀ ਨੂੰ, ਚਾਹੇ ਨੂੰਹ ਬਣਾ ਕੇ ਚਾਹੇ ਧੀ ਬਣਾ ਕੇ ਪੜ੍ਹਾਓ ਯਾਰ, ਪੜ੍ਹਾਓ ਲਾਜ਼ਮੀ। ਬਾਕੀ ਇਹਦੀਆਂ ਤਿੰਨ ਬੱਚੀਆਂ ਹੋਰ ਆ ਛੋਟੀਆਂ, ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ। ਹੁਣ ਉਹ ਇੰਨੀਆਂ ਛੋਟੀਆਂ ਵਾ, ਉਹਨਾਂ ਨੂੰ ਨਹੀਂ ਪਤਾ ਸਾਡੀ ਮਾਂ ਸੰਗਲ ਨਾਲ ਬੰਨੀ ਹੋਈ ਆ, ਵੀ ਅਸੀਂ ਅੱਜ ਕਿੱਥੇ ਆਏ ਆ। ਉਹ ਖੇਡਣ 'ਚ ਮਸਤ ਨੇ। ਆ ਦੇਖ, ਇੱਕ ਤਾਂ ਆ ਗਈ ਕੁੜੀ। ਕੀ ਨਾਂ ਤੇਰਾ ਪੁੱਤ?
ਰਾਜਪ੍ਰੀਤ ਕੌਰ।
ਰਾਜਪ੍ਰੀਤ ਕੌਰ। ਰਾਜਪ੍ਰੀਤ ਕਿਹੜੀ ਕਲਾਸ 'ਚ ਆ?
ਚੌਥੀ ਚ।
ਚੌਥੀ ਕਲਾਸ 'ਚ ਆ। ਇਹ?
ਮਨਪ੍ਰੀਤ ਕੌਰ।
ਇਹ ਮਨਪ੍ਰੀਤ ਕੌਰ ਆ। ਕਿਹੜੀ ਕਲਾਸ 'ਚ?
ਨੌਵੀਂ ਚ।
ਨੌਵੀਂ 'ਚ। ਇਹ?
ਸੁਖਮਨ ਕੌਰ।
ਸੁਖਮਨ ਕੌਰ। ਸੁਖਮਨ ਦੇ ਵਾਲ ਕੱਟੇ ਹੋਏ ਆ, ਪਰ ਮੁੰਡਾ ਬਣਿਆ ਫਿਰਦੀ ਆ, ਪਰ ਹੈਗੀ ਕੁੜੀ ਹੋਈ ਆ ਵੀ। ਚਾਰ ਧੀਆਂ ਦਾ ਬਾਪ ਆ ਗੁਰਬਾਜ ਸਿੰਘ, ਚਾਰ ਧੀਆਂ ਦੀ ਮਾਂ ਵਾ ਵੀਰਪਾਲ ਕੌਰ। ਸਿਰ 'ਚ ਜਟਾਵਾਂ ਦੇ ਗੁੱਛੇ ਬੱਝ ਜਾਂਦੇ ਆ, ਕੋਈ ਸਿਰ ਨਹੀਂ ਫੜ ਕੇ ਬੋਹੰਦਾ। ਮਾੜੇ ਦਾ ਕੋਈ ਹਮ ਹੀ ਨਹੀਂ ਭਾਈ, ਹਨਾ? ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਉਹ ਗੱਲ ਸਾਡੀ ਇੱਥੇ ਦੁਨੀਆਂਦਾਰੀ 'ਚ ਹੋਈ ਪਈ ਆ। ਮਤਲਬ ਦੇਖੋ, ਭਰਾ ਦਾ ਮਾਂ ਦਾ ਰਿਸ਼ਤਾ ਲੋਕ ਉਹਨੂੰ ਗਿਣਦੇ ਨਹੀਂ, ਕਹਿਣਗੇ ਨਹੀਂ ਜੀ ਇਹਦਾ ਕੋਈ ਨਹੀਂ ਵਿਚਾਰੇ ਦਾ। ਮਤਲਬ ਅੱਜ ਦਾ ਜ਼ਮਾਨਾ ਕਿੱਦਾਂ ਦਾ ਹੋਈ ਜਾਂਦਾ, ਸੋਚ ਕਿੱਦਾਂ ਦੀ ਹੋਈ ਜਾਂਦੀ ਆ ਵੀ ਭੈਣ ਭਰਾ ਹੁੰਦੇ ਹੋਏ ਵੀ ਅਸੀਂ ਕਹਿ ਦਿੰਦੇ ਸਾਡਾ ਕੋਈ ਨਹੀਂ ਹੈਗਾ। ਜਿਨ੍ਹਾਂ ਦੇ ਆਪਦੇ ਭੈਣ ਭਰਾ ਹੁੰਦੇ ਆ, ਉਹ ਵਿਚਾਰੀ ਇਦਾਂ ਰੁਲਦੀ, ਉਹ ਇਕੱਲਾ ਦਿਹਾੜੀ ਕਰਦਾ, ਆਪਣੀਆਂ ਕੁੜੀਆਂ ਦੇ ਢਿੱਡ ਭਰਦਾ, ਨਾਲ ਨਾਲ ਇਹਨੂੰ ਵੀ ਰੋਟੀ ਪਾਣੀ ਖਵਾਉਂਦਾ, ਨਾਲੇ ਉਹਨੂੰ ਬੰਨ੍ਹ ਕੇ ਰੱਖਦਾ, ਨਾਲੇ ਆਪਦੀ ਇੱਜ਼ਤ ਬਚਾ ਰਿਹਾ, ਨਾਲੇ ਆਪਣੀਆਂ ਧੀਆਂ ਦੀ ਇੱਜ਼ਤ ਵੀ ਬਚਾ ਰਿਹਾ। ਕਿੱਧਰ ਨੂੰ ਜਾਵੇ ਗੁਰਬਾਜ? ਦਿਹਾੜੀ ਕਰਦਾ ਕੋਈ, ਉਹਦੇ ਕਿਹੜਾ ਕੋਈ ਵਿਚਾਰੇ ਦੇ ਮੁਰੱਬੇ ਆ। ਫਿਰ ਇਹੋ ਜਿਹੇ ਬੰਦੇ ਦੀ ਬਾਂਹ ਫੜਨ ਦੀ ਬਜਾਏ ਇਦਾਂ ਦੇ ਬੰਦਿਆਂ ਦਾ ਸ਼ੋਸ਼ਣ ਕੀਤਾ ਜਾਂਦਾ, ਉਲਟਾ ਇਹਨਾਂ ਤੇ ਹੀ ਪ੍ਰਤਾੜਨਾ ਕੀਤੀ ਜਾਂਦੀ ਇਹਨਾਂ ਦੀ। ਅੱਜ ਸਮਾਜ ਦੇ ਵਿੱਚ ਅਸੀਂ ਦੇਖਦੇ ਹੀ ਹਾਂ ਸਾਡੇ ਕੀ ਤਸਵੀਰ ਬਣੀ ਹੋਈ ਆ, ਕਿੱਦਾਂ ਦੀ ਸਾਡੀ ਸੋਚ ਬਣੀ ਹੋਈ ਆ। ਤੇ ਅਸੀਂ ਘਰੇ ਬੈਠੇ ਗੱਲਾਂ ਕਰੇ, ਬੜੀ ਛੋਟੀ ਉਮਰ 'ਚ ਵਿਆਹਤੀ ਕੁੜੀ, ਬੜਾ ਮਾੜਾ ਕੀਤਾ। ਬਈ ਕਿਸੇ ਨੇ ਤਾਂ ਆ ਕੇ ਰੋਕਦੇ ਇਹਨੂੰ, ਕੋਈ ਬਾਂਹ ਫੜਦਾ ਕਿ ਕੋਈ ਕਹਿੰਦਾ ਵੀ ਨਾ ਗੁਰਬਾਜ ਸਿੰਘ, ਮੇਰੀ ਵੀ ਇਹ ਧੀ ਆ, ਮੈਂ ਤੇਰੇ ਨਾਲ ਖੜਾ, ਇਹਨੂੰ ਪੜ੍ਹਾ ਤੂੰ। ਕੋਈ ਵੀ ਨਹੀਂ ਬਾਈ, ਇੱਕ ਬੰਦਾ ਵੀ ਨਹੀਂ ਉੱਠ ਕੇ ਖੜਾ ਹੋ ਸਕਿਆ ਪਿੰਡ 'ਚੋਂ। ਮਧੀਰ ਪਿੰਡ ਆ ਨਾ?
ਹਾਂਜੀ।
ਜ਼ਿਲ੍ਹਾ ਪੈਂਦਾ ਤੁਹਾਨੂੰ ਮਾਨਸਾ, ਮੁਕਤਸਰ ਸਾਹਿਬ।
ਮੁਕਤਸਰ ਗਿੱਦੜਬਾਹਾ ਸੀ।
ਐਡੀ ਕਿਹੜਾ ਨੇਰ ਕਰਦੀ ਹੈ ਬਾਈ। ਪਰ ਵੀਰਪਾਲ ਵਿਚਾਰੀ ਗਿੱਟਿਆਂ 'ਚ ਸੰਗਲ ਬੰਨ੍ਹ ਕੇ ਘੁੰਮਦੀ ਆ, ਤੇ ਜਦੋਂ ਸੰਗਲ ਤੋੜ ਕੇ ਘਰੋਂ ਭੱਜ ਜਾਂਦੀ ਆ ਤੇ ਪਤਾ ਨਹੀਂ ਕਿੱਧਰ ਨੂੰ ਮੂੰਹ ਹੋ ਜਾਂਦਾ।
ਅਰਦਾਸ ਕਰਿਓ। ਗੁਰਬਾਜ ਸਿੰਘ ਦੀਆਂ ਧੀਆਂ ਤਿੰਨ ਤਾਂ ਇਹਦੇ ਸਿਰ ਤੇ ਜ਼ਿੰਮੇਵਾਰੀਆਂ ਖੜੀਆਂ, ਚੌਥੀ ਚਾਹੇ ਵਿਆਹਤੀ ਆ ਪਰ ਹੈ ਤਾਂ ਧੀ ਰਾਣੀ ਉਹ ਵੀ। ਅਸੀਂ ਭੈਣ ਨੂੰ ਵੀਰਪਾਲ ਨੂੰ ਇੱਥੇ ਦਾਖਲ ਕਰਨ ਲੱਗੇ ਹਾਂ। ਸਾਡੀ ਵੀਰਪਾਲ ਭੈਣ ਠੀਕ ਹੋ ਕੇ ਦਵਾਈ ਖਾ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਆਪਣੀਆਂ ਧੀਆਂ ਦੀ ਪਾਲਣ ਪੋਸ਼ਣ ਦੇ ਵਿੱਚ ਆਪਣੇ ਪਤੀ ਦੀ ਮਦਦ ਕਰੇ, ਇਹ ਅਰਦਾਸ ਕਰਿਓ ਸਾਰੇ ਜਣੇ। ਲਿਆ ਭੈਣ ਮੇਰੀ, ਸੰਗਲ ਖੋਲ ਦਈਏ ਤੇਰਾ। ਦੇਖੋ ਕਿੱਡੇ ਕਿੱਡੇ ਗਿੱਟੇ ਨਾ ਸੁੱਜੇ ਪਏ ਆ ਵਿਚਾਰੀ ਦੇ ਸੰਗਲ ਦੇ ਨਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਤੋਂ ਬਾਅਦ ਅਰਦਾਸ ਕਰਿਓ ਇਸ ਭੈਣ ਨੂੰ ਕਦੇ ਵੀ ਸੰਗਲ ਨਾ ਲੱਗੇ ਜ਼ਿੰਦਗੀ 'ਚ। ਪੁੱਤ, ਅੱਜ ਤੋਂ ਬਾਅਦ ਤੁਹਾਡੀ ਮੰਮੀ ਦੇ ਸੰਗਲ ਨਾ ਲੱਗੇ, ਅਰਦਾਸ ਕਰਿਓ ਤੁਸੀਂ ਵੀ, ਠੀਕ ਆ? ਇਹਨੂੰ ਵਿਚਾਰੀ ਨੂੰ ਸੋਝੀ ਨਹੀਂ, ਦੇਖ ਮੰਗੀ ਜਾਂਦੇ ਮੇਰਾ ਸੰਗਲ ਦੇ ਦਿਓ। ਕੀ ਕਰੇਂਗੀ ਤੂੰ? ਕੀ ਕਰਨਾ? ਦੁਬਾਰਾ ਬਣਾਉਣਾ?
ਮੇਰਾ ਨਹੀਂ।
ਹਾਂ।
ਮੇਰੇ ਸੰਗ ਮੇਰੀ ਨਿਸ਼ਾਨੀ, ਮੇਰੇ ਸਾਹਮਣੇ ਦੀ।
ਕੀ ਕਰੇਂਗੀ? ਹੈਂ?
ਮੇਰੇ ਸਾਹਮਣੇ ਦੀ ਨਿਸ਼ਾਨੀ ਹੈ ਬਾਬਾ ਜੀ।
ਪਤਾ ਨਹੀਂ ਦਿਲ ਦੀ ਕਿਹੜੀ ਕੋਨੇ ਚੋਂ ਆਵਾਜ਼ ਨਿਕਲ ਰਹੀ ਹੈ ਇਹਦੇ, ਕਹਿੰਦੀ ਮੇਰੀ ਨਿਸ਼ਾਨੀ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। ਸਾਰਾ ਪਾਣੀ ਪੀ ਲਾ, ਸਾਰਾ ਪਾਣੀ। Waheguru waheguru waheguru. ਕਿਰਪਾ ਸਿੰਘ, ਹੁਣ ਨਾ ਰੋ ਤੂੰ ਵੀ, ਤਕੜਾ ਹੋ ਗਿਆ ਤਕੜਾ, ਹੌਸਲਾ ਰੱਖ, ਠੀਕ ਆ?